ਗੁਰੂ ਪਾਤਸ਼ਾਹ ਕਹਿਣ ਲੱਗੇ, ਬਿਧੀ ਚੰਦਾ, ਅਸੀਂ ਤੇਰੀ ਡਿਊਟੀ ਲਾਉਣੇ ਆ, ਤੂੰ ਇਹ ਦੁਸ਼ਾਲੇ ਪੱਟੀ 'ਚ ਗੁਰੂ ਦੇ ਦੁਸ਼ਾਲੇ ਲੈ ਕੇ ਆਉਣੇ। ਛੇਵੇਂ ਪਾਤਸ਼ਾਹ ਨੂੰ ਨਮਸਕਾਰ ਕਰਕੇ ਬਹਾਦਰ ਬਾਬਾ ਬਿਧੀ ਚੰਦ ਤੁਰਿਆ।
ਹੋ ਵਿੱਚ ਗੁੱਸੇ ਸਿੰਘਾਂ ਹੱਥ ਖੰਡੀ ਪਾਏ, ਬਾਬੇ ਦੀ ਚੰਦ ਆਖੇ ਗੱਲਾਂ ਕੋਈ ਜਾਏ।
ਹੋਰ ਜੀ ਬਾਬਾ ਜੀ, ਕੀ ਹਾਲ ਆ? ਸਤਿ ਸ਼੍ਰੀ ਅਕਾਲ ਜੀ।
ਦਰਸ਼ਨ ਕਰਨ ਵਾਸਤੇ ਆਏ ਨੇ ਤੇ ਉਸ ਵੇਲੇ ਗੁਰਾਂ ਦੇ ਦਰਸ਼ਨ ਕਰਕੇ ਭੀਖਮ ਸ਼ਾਹ ਜੋ ਕਹਿ ਰਿਹਾ ਹੈ, ਉਸ ਵੇਲੇ ਦੀ ਕਵਿਤਾ ਪੇਸ਼ ਕਰਨ ਲੱਗੇ ਹਾਂ। ਭੀਖਮ ਸ਼ਾਹ ਦੋ ਕੁੱਜੀਆਂ ਲੈ ਕੇ ਸਤਿਗੁਰ ਮੋਹਰੇ ਆਣ ਖੜੇ, ਉਹ ਹਰ ਇੱਕ ਦਿਲ ਦੀ ਬੁੱਝ ਲੈਂਦੇ, ਸਤਿਗੁਰ ਜਾਣੀ ਜਾਣ ਬੜੇ। ਉਹ ਹਰ ਇੱਕ ਦਿਲ ਦੀ ਬੁੱਝ ਲੈਂਦੇ, ਸਤਿਗੁਰ ਜਾਣੀ ਜਾਣ ਬੜੇ। ਧਰਤੀ ਪਟਣੇ ਜੀ ਨੂੰ ਲਾ ਕੇ ਭਾਗ ਪ੍ਰੀਤਮ ਲਾਏ ਜੋ, ਇੱਕ ਮਰਦਾ ਤੇ ਦੂਜਾ ਮਾਰੇ, ਤੇਰੇ ਲਈ ਆਏ ਜੋ।
ਇੱਕ ਮਰਦਾ ਤੇ ਦੂਜਾ ਮਾਰੇ, ਤੁਸੀਂ ਕਿੰਨਾ ਲਈ ਆਏ ਜੋ। ਪਾਣੀ ਸਮਝੋ ਸਾੜਨ ਵਾਲਾ, ਖੁਦ ਸਮਝ ਲੋ ਸੜਦਾ ਜੇ। ਰੱਖ ਕਰ ਨੂੰ ਲੁੱਟੀ ਜਾਂਦਾ, ਪਹਿਰੇਦਾਰ ਨਾ ਫੜਦਾ ਜੇ। ਸ਼ੁਕਰ ਤੁਸਾਂ ਦੇ ਚਰਨ ਮੁਬਾਰਕ, ਸ਼ੁਕਰ ਤੁਸਾਂ ਦੇ ਚਰਨ ਮੁਬਾਰਕ, ਮਾਤ ਲੋਕ ਜੋ ਪਾਏ ਜੋ। ਇੱਕ ਮਰਦਾ ਤੇ ਦੂਜਾ ਮਾਰੇ, ਤੁਸੀਂ ਕਿੰਨਾ ਲਈ ਆਏ ਜੋ। ਇੱਕ ਮਰਦਾ ਤੇ ਦੂਜਾ
ਬਾਬਾ ਸੰਗਤ ਸਿੰਘ ਉਹਦੇ ਸਾਥੀ ਤਕੀਏ ਲੱਖਾਂ ਦੇ ਨਾਲ।
ਪਲ ਵਿੱਚ ਮਾਰ ਦਿੱਤਾ ਜਾਓ, ਉਸਨੇ ਕੰਮ ਵੀ ਕਰਨਾ ਏ। ਸੁਣੋ ਬੇਨਤੀ ਕਰੋ ਇਸ਼ਾਰਾ, ਸੁਣੋ ਬੇਨਤੀ ਕਰੋ ਇਸ਼ਾਰਾ, ਕੈਸੇ ਖੇਲ ਰਚਾਏ ਜੋ। ਇੱਕ ਮਰਦਾ ਤੇ ਦੂਜਾ ਮਾਰੇ, ਇੱਕ ਮਰਦਾ ਤੇ ਦੂਜਾ ਮਾਰੇ, ਤੁਸੀਂ ਕਿਨਾ ਲਈ ਆਏ ਜੋ। ਕਲਾਤੀ ਭੁੱਲ ਥੋੜੇ ਜਿਹੇ ਮੁਸਕਰਾ ਦੇ।
ਉਹੀ ਨਾ ਗੱਲ ਕਹਿ।
ਬੁਲਾਉਂਦੇ ਨੇ ਸੱਚੇ ਮੌਲਾ ਦੇ ਦਰ ਉੱਤੇ, ਸੱਚੇ ਮੌਲਾ ਦੇ ਦਰ ਉੱਤੇ, ਗੋਰੀਆਂ ਨਾਥ ਵਿਜੇ।
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਸੇਵਕ ਪਰਿਵਾਰਾਂ ਵੱਲੋਂ ਰਲ ਮਿਲ ਕੇ ਗਰਮ ਗੁਲਾਬ ਜਾਮਣਾਂ ਦੀ ਸੇਵਾ ਸੰਗਤਾਂ ਵਾਸਤੇ ਕੀਤੀ ਜਾ ਰਹੀ ਹੈ। ਸੋ ਸਾਰੇ ਨਗਰ ਨੂੰ ਨਗਰ ਨੂੰ ਸੰਗਤ ਨੂੰ ਬੇਨਤੀ ਹੈ ਕਿ ਪ੍ਰਸ਼ਾਦ ਲੈ ਕੇ ਤੇ ਜਲਦੀ ਜਲਦੀ ਸੰਗਤ ਦੇ ਨਾਲ ਰਲੋ, ਤਾਂ ਜੋ ਇਸੇ ਤਰ੍ਹਾਂ ਹੀ ਨਗਰ ਕੀਰਤਨ ਅਗਲੇ ਪੜਾਵਾਂ ਤੱਕ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾਦਾਰਾਂ ਨੂੰ ਬੇਨਤੀ ਹੈ ਕਿ ਪ੍ਰਸ਼ਾਦ ਲੈ ਕੇ ਮਗਰਲੇ ਸਾਈਡ ਆਉਣ ਜੀ।
ਕਰੀਏ ਤੇ ਲੰਘ ਲੈਣੀ ਹੈ। ਹਾਂ। ਗੁਰਜੰਟ ਜੀ ਇੱਥੇ ਹੁੰਦੇ ਆ।
ਪ੍ਰਸ਼ਾਦ ਲੈ ਕੇ, ਪ੍ਰਸ਼ਾਦ ਲੈ ਕੇ, ਪ੍ਰਸ਼ਾਦ ਤੋਂ ਬਿਨਾਂ ਨਾ ਜਾਵੇ ਕੋਈ।
ਹੈਲੋ ਭਾਜੀ, ਭਾਜੀ।
ਹਾਂਜੀ, ਰੌਲੀ ਦਾ।
ਅੱਜ ਰੌਲੀ ਦੀਆਂ ਸੰਗਤਾਂ, ਰੌਲੀ ਨਗਰ ਨਿਵਾਸੀ, ਸਮੂਹ ਨਗਰ ਨਿਵਾਸੀ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਦਸਵੇਂ ਪਾਤਸ਼ਾਹ ਅਵਤਾਰ ਅ, ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਅਵਤਾਰ ਪੁਰਬ ਦੇ ਜਨਮ ਦਿਨ ਦੇ ਖੁਸ਼ੀ ਦੇ ਦਿਹਾੜੇ ਵਿੱਚ ਦੇ ਸੰਬੰਧ ਵਿੱਚ ਨਗਰ ਕੀਰਤਨ ਸਜਾਇਆ ਗਿਆ, ਜਿਹਦੇ ਵਿੱਚ ਸਮੁੱਚੇ ਨਗਰ ਦੀਆਂ ਸੰਗਤਾਂ ਨੇ ਬੜੇ ਉਤਸ਼ਾਹ ਨਾਲ ਭਾਗ ਲਿਆ, ਕਿਉਂਕਿ ਇਹ ਪ੍ਰੋਗਰਾਮ ਜਿਹੜੇ ਪਿਛਲੇ ਦੋ ਹਫ਼ਤਿਆਂ ਤੋਂ ਚੱਲ ਰਹੇ ਸੀ। ਗੁਰਦੁਆਰਾ ਸਿੰਘ ਸਭਾ ਰੌਲੀ ਵਿਖੇ ਸੱਤ ਪ੍ਰ- ਪ੍ਰ- ਪ੍ਰਭਾਤ ਫੇਰੀਆਂ ਕੱਢੀਆਂ ਗਈਆਂ, ਜਿਹੜੀਆਂ ਕਿ ਗੁਰਦੁਆਰਾ ਕਲਗੀਧਰ ਸਾਹਿਬ ਤੋਂ ਆਰੰਭ ਹੁੰਦੀਆਂ ਸਨ, ਗੁਰਦੁਆਰਾ ਸਿੰਘ ਸਭਾ ਵਿਖੇ ਸਮਾਪਤੀ ਹੁੰਦੀ ਸੀ ਉਹਨਾਂ ਦੀ। ਤੇ ਅੱਜ ਨਗਰ ਕੀਰਤਨ ਸਜਾਇਆ ਗਿਆ। ਕੱਲ੍ਹ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਨੇ ਤੇ ਸੰਗਤਾਂ ਬੜੇ ਉਤਸ਼ਾਹ ਨਾਲ ਸੇਵਾ ਵੀ ਕਰ ਰਹੀਆਂ ਤੇ ਨਗਰ ਕੀਰਤਨ ਦੇ ਵਿੱਚ ਰੌਣਕ ਨੂੰ ਵੀ ਵਧਾਇਆ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ। ਸੋ ਇਸ ਮੌਕੇ ਅਸੀਂ ਸਮੁੱਚੀ ਇਕਾਈ ਨੂੰ ਰੌਲੀ ਦੀ ਨਗਰ ਪੰਚਾਇਤ ਵੱਲੋਂ, ਸਮੂਹ ਸੰਗਤ ਵੱਲੋਂ ਲੱਖ ਲੱਖ ਵਧਾਈ ਪੇਸ਼ ਕਰਦੇ ਹਾਂ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਦੇ ਮਹਾਂਵਾਕ ਅਨੁਸਾਰ ਧੰਨ ਧੰਨ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਅਵਤਾਰ ਪੁਰਬ ਨੂੰ ਮਨਾਉਂਦਿਆਂ ਹੋਇਆਂ ਅੱਜ ਰੌਲੀ ਨਗਰ ਦੀਆਂ ਸਾਰੀਆਂ ਸੰਗਤਾਂ ਵੱਲੋਂ ਨਗਰ ਕੀਰਤਨ ਸਜਾਇਆ ਜਾ ਸਜਾਇਆ ਗਿਆ, ਜਿਨ੍ਹਾਂ ਵਿੱਚ ਸਾਰੇ ਨਗਰ ਨੇ ਹੀ ਸੰਗਤਾਂ ਦੀ ਸੇਵਾ ਕੀਤੀ। ਗੁਰੂ ਸਾਹਿਬ ਦੇ ਵਿੱਚ ਨਗਰ ਕੀਰਤਨ ਕੱਢਦਿਆਂ ਹਾਜ਼ਰੀਆਂ ਭਰੀਆਂ ਤੇ ਸਾਡੇ ਖਾਸ ਕਰ ਪਿੰਡ ਦੇ ਨੰਬਰਦਾਰ ਚਾਚਾ ਬਲਜੀਤ ਸਿੰਘ ਜੀ, ਉਹ ਵੀ ਹਾਜ਼ਰੀ ਭਰ ਰਹੇ ਨੇ ਇਸ ਟਾਈਮ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹਨਾਂ ਦੇ ਵੀ ਸੰਗਤਾਂ ਨੂੰ ਦਰਸ਼ਨ ਕਰਾਓ। ਸਾਰੇ ਨਿੱਜੀ ਕੰਮ ਕੰਮ ਜਿਹੜੇ ਆ ਵਿਸਾਰ ਦਿੱਤੇ ਕਿ ਅੱਜ ਦਾ ਦਿਨ ਜਿਹੜਾ ਵਾ ਇਹ ਗੁਰੂ ਦੇ ਲੇਖੇ ਲਾ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੇਵੇਂ ਪਾਤਸ਼ਾਹ ਕਹਿਣ ਲੱਗੇ, ਬਿਧੀ ਚੰਦਾ, ਅਸੀਂ ਤੇਰੀ ਡਿਊਟੀ ਲਾਉਣੇ ਆ, ਤੂੰ ਇਹ ਦੁਸ਼ਾਲੇ ਪੱਟੀ 'ਚ ਗੁਰੂ ਕੇ ਦੁਸ਼ਾਲੇ ਲੈ ਕੇ ਆਉਣਾ। ਛੇਵੇਂ ਪਾਤਸ਼ਾਹ ਨੂੰ ਨਮਸਕਾਰ ਕਰਕੇ ਬਹਾਦਰ ਬਾਬਾ ਬਿਧੀ ਚੰਦ ਤੁਰਿਆ।
ਹੋ ਵਿੱਚ ਡੂੰਘੇ ਸਿੰਘਾਂ ਹੰਕ ਖੰਡੀ ਪਾਏ, ਬਾਬੇ ਦੀ ਜਾਂਦੀ ਆਖੇ ਗੱਲਾਂ ਹੋਈ ਜਾਏ।